ਲਓ ਜੀ ਅੱਜ ਸਤੌਜ ਵਾਲੇ ਮਹਾਰਾਜ ਜੀ ਸਾਡੇ ਆ ਰਹੇ ਨੇ ਇੱਧਰ ਦੇਖਿਓ ਮਾੜਾ ਜ ਆ ਸਾਰਾ ਸਾਨੂੰ ਦਿਖਾ ਰਹੇ ਆ ਆ ਚਾਦਰਾਂ ਚਾਦਰਾਂ ਲਾ ਕੇ ਸਤੌਜ ਵਾਲੇ ਮਹਾਰਾਜ ਦਾ ਸਵਾਗਤ ਕੀਤਾ ਜਾ ਰਿਹਾ ਜਿਸ ਤਰ੍ਹਾਂ ਪਹਿਲਾਂ ਰਾਜੇ ਮਹਾਰਾਜਾਂ ਵਾਲੇ ਗਲੀਚੇ ਵਿਸਾਏ ਜਾਂਦੇ ਸੀਗੇ ਤੇ ਐ ਇੱਥੇ ਪਹੁੰਚ ਰਹੇ ਜੀ ਮਹਾਰਾਜਾ ਦੇਖੋ ਆ ਹੈਗਾ ਸਾਹਮਣੇ ਟੀਪੀਡੀ ਮਾਲਵਾ ਕਾਲਜ ਇੱਥੇ ਪਹੁੰਚ ਰਹੇ ਨੇ ਜਨਾਬ ਤੇ ਪਰ ਮੈਂ ਜਨਾਬ ਨੂੰ ਇੱਕ ਬੇਨਤੀ ਕਰਦਾ ਆਂ ਵੀ ਉਹ ਜਿਵੇਂ ਤੁਹਾਨੂੰ ਪਤਾ ਹੋਣਾ ਇੱਕ ਵਾਰੀ ਨਾ ਆਹ ਕਾਲਜ ਪਹੁੰਚ ਰਹੇ ਹੈ ਜੀ ਅੱਜ ਇੱਥੇ ਆਠੀ ਪੀੜੀ ਮਾਲਵਾ ਕਾਲ ਤੇ ਆ ਆਦਰ ਦੇਖ ਲਓ ਜੀ ਆ ਚਾਦਰਾਂ ਵਿਛਾਈਆਂ ਹੋਈਆਂ ਆ ਤੁਹਾਨੂੰ ਦਿਖਾਉਂਦੇ ਆ ਜਿਵੇਂ ਨਾ ਉਹ ਕਿਹ ਵਾਰੀ ਅਮਰੀਕੀ ਰਾਸ਼ਟਰਪਤੀ ਆਇਆ ਸੀਗਾ ਟਰੰਪ ਆਇਆ ਸੀਗਾ ਇੱਕ ਵਾਰੀ ਤੇ ਉੱਥੇ ਨਾ ਗਰੀਬਾਂ ਦੀਆਂ ਬਸਤੀਆਂ ਲੁਕਾਉਣ ਲਈ ਕੰਦ ਕੜਤੀ ਸੀ ਆ ਦੇਖੋ ਜੀ ਜਨਾਬ ਆ ਗੰਦ ਇੱਥੇ ਆਹਾ ਆਹ ਕਾਲਜ ਦੀ ਜਗ੍ਹਾ ਹੈ ਤੇ ਆ ਇੱਥੇ ਸੀਵਰੇਜ ਦਾ ਉਹ ਗੰਦਗੀ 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 ਖੜੀ ਆ ਉਹ ਗਾਂ ਨੂੰ ਕਰ ਮੜਿਆ ਆਹਾ ਇੱਥੇ ਆ ਦੇਖੋ ਸਾਰਾ ਸੀਵਰੇਜ ਦਾ ਪਾਣੀ ਇੱਥੇ ਆ ਸਾਰਾ ਗੰਦ ਲਕੋਤ ਆ ਇਹਨਾਂ ਨੇ ਆ ਆ ਸਾਰਾ ਕਾਰ ਦੇ ਦੇ ਬਿਲਕੁਲ ਸਾਹਮਣੇ ਇੱਥੇ ਜਿਹੜਾ ਇਹ ਹੈਗਾ ਇਹਦੇ ਸੋਹਣੀ ਬਿਲਕੁਲ ਤੁਸੀਂ ਦੇਖੋ ਜੀ ਗੰਦੀ ਗੰਦ ਨੂੰ ਨਜ਼ਰ ਆਉਗੀ ਇਹ ਦੇਖੋ ਆ ਸਾਰਾ ਆ ਦੇਖੋ ਆ ਸਾਰਾ ਨਾਲੇ ਗੰਦ ਆ ਸਾਰਾ ਚਾਦਰਾਂ ਲਾ ਕੇ ਟੱਕਦਾ ਜੀ ਆ ਦੇਖੋ ਆ ਘਾਰ ਦਾ ਸਾਰਾ ਟੱਕਾ ਚੋ ਸਤਾਜ ਵਾਲਿਆ ਮਹਾਰਾਜ ਜੀ ਤੁਸੀਂ ਅੱਜ ਟੀਪੜੀ ਮਾਲਵਾ ਕਾਲ ਜੁੱਤਰਨਾ ਜਿੱਥੇ ਥੋੜਾ ਜਹਾਜ ਉਤਰਨਾ ਸੀ ਉਥੇ ਉਹ ਗਰਾਊਂਡ ਦੇ ਵਿੱਚ ਫਟਬਾਲ ਵਾਲਾ ਆਪਣਾ ਜਿਹੜਾ ਪੋਲ ਲੱਗਿਆ ਹੁੰਦਾ ਉਹ ਵੀ ਵੜਦਾ ਰਾਤੇ ਰਾਤ ਲਾ ਕੇ ਮਾਲੀ-ਮੂਲੀ ਘਾਹ ਕੁ ਸਾਫ਼ ਕਰਾਤਾ, ਕਟਾਤਾ, ਐ ਪੂਰੀ ਤਿਆਰੀ-ਬੇਰੀ ਕਰਤੀ ਤੇ ਆ ਗੰਦ ਢਾਗਤਾ। ਪਹਿਲੀ ਗੱਲ ਤਾਂ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਉੱਥੇ ਤੁਹਾਨੂੰ ਬੈਠਿਆਂ ਨੂੰ ਖੜ੍ਹਿਆਂ ਨੂੰ ਬੋਲਦਿਆਂ ਨੂੰ ਮੁਸਕਨਾਂ ਵਾਲੀ ਬੇਹੋਸ਼ ਨਾ ਹੋ ਜੋਂ ਕਿਤੇ। ਕਿਸੇ ਦੇ 7-8 ਸਾਲ ਤੋਂ ਇਹ ਗੰਦਗੀ ਦੇ ਵਿੱਚ ਜਵਾਕ ਇੱਥੇ ਪੜ ਰਹੇ ਆ। ਕਾਲਜ ਆਉਂਦੇ ਆ ਖੜਨਾ ਦੁਪਰ ਹੋਇਆ ਬਿਲਕੁਲ ਸੜਕ ਦੇ ਉੱਤੇ ਜਵਾਕਾਂ ਦਾ ਬੁਰਾ ਹਾਲ ਆ ਐਡਾ ਮਾੜਾ ਹਾਲ ਆ ਤੇ ਤੁਸੀਂ ਮੜਾ ਜਾਣਾ ਇੱਧਰ ਮੈਂ ਤੁਹਾਨੂੰ ਬੇਨਤੀ ਇਹ ਕਰਦਾ ਤੁਸੀਂ ਅਜ ਕਾਲਜ ਚੱਲੇ ਉੱਤਰਨਾ ਰਾਮਪਰਾ ਫੂਲ ਤੇ ਤੁਸੀਂ ਮੜਾ ਜਾਣਾ ਆਹ ਚਾਦਰਾਂ ਜਿਹੜੀਆਂ ਲਾਈਆਂ ਹੋਈਆਂ ਪਰਦੇ ਲਾਏ ਹੋਏ ਆ ਇੱਧਰ ਨੂੰ ਮੜਾ ਜਾ ਕੇ ਦੇਖਿਓ ਜਿਹੜਾ ਪਿਛਲੇ 8-10 ਸਾਲ ਤੋਂ ਲਗਾਤਾਰ ਇੱਥੇ ਜਵਾਕ ਨਰਕ ਦੀ ਜ਼ਿੰਦਗੀ ਜਿਉ ਰਹੇ ਆ ਐਨਾ ਮੁਸ਼ਕ ਨੰਗਣ ਵਾਲੇ ਨੂੰ ਵੀ ਇੱਥੇ ਨੰਗੇ ਨਹੀਂ ਜਾਂਦਾ ਜਿਹੜੇ ਜਵਾਕ ਇੱਥੇ ਕਾਲ ਦੇ ਵਿੱਚ 5-7 ਘੰਟੇ ਗੁਜ਼ਾਰਦੇ ਆ ਰਹਿੰਦੇ ਆ ਪੜ੍ਹਦੇ ਆ ਉਹਨਾਂ ਦਾ ਹਾਲ ਦੇਖ ਲਓ ਕੀ ਹੋਊਗਾ ਸੋਤੋਂ ਤੋਂ ਲਫਾਫਾ ਪੁਲ ਦਾ ਅਧ்கਾਟਨ ਕਰਨ ਆ ਰਹੇ ਆ ਕਹਿੰਦੇ ਸਟਾਫ ਵਾਲੇ ਮਹਾਰਾਜ ਰਾਮਪੁਰੇ ਪੁਲ ਬਣਿਆ ਪੁਲ ਬਣੇ ਨੂੰ 7 ਸਾਲ ਹੋ ਗਏ ਬਣਦੇ ਨੂੰ ਉਹ ਬਣਾਇਆ ਪਤਾ ਨਹੀਂ ਕਿਹਨੇ ਪ੍ਰੋਜੈਕਟ ਲਿਆਂਦਾ ਪਤਾ ਨਹੀਂ ਕਿਹੜੀ ਸਰਕਾਰ ਨੇ ਬਣ ਗਿਆ ਹੁਣੇ ਕਹਿੰਦੇ ਅਸੀਂ ਬਣਾਤਾ ਉੱਥੇ ਵੀ ਕਾਫੀ ਰੌਲਾ ਪਿਆ ਸੀ ਦੂਜਿਆਂ ਤੇ ਨਾਲੇ ਕਹਿੰਦੇ ਅਸੀਂ ਅਧ்கਾਟਨ ਕਰਾਂਗੇ ਕਹਿੰਦੇ ਅਸੀਂ ਅਧ்கਾਟਨ ਕਰਾਂਗੇ ਸੋ ਲੈਣ ਦੇਣ ਨੂੰ ਕੱਖ ਨਹੀਂ ਤੇ ਇਸ ਕਰਕੇ ਸਟੌਜ ਵਾਲਿਓ ਤੁਸੀਂ ਇੱਥੇ ਆ ਰਹੇ ਹੋ ਮੈਂ ਤਾਂ ਤੜਕੇ ਤੜਕੇ ਵੀਡੀਓ ਬਣਾ ਕੇ ਪਾ ਰਿਹਾ ਵੀ ਤੁਸੀਂ ਆ ਕੇ ਆਹ ਗੰਦ ਦੇਖਿਓ ਮੜਾ ਜਾ ਕਿਉਂ ਇਹ ਸਾਰਾ ਸੀਵਰੇਜ ਦਾ ਜਿੰਨਾ ਗੰਦ ਆ ਫੂਲਪਿੰਡ ਤੋਂ ਆਉਂਦਾ ਕਹਾ ਰਾਮਪਰੇ ਮੋਟਰਾਂ ਲੱਗੀਆਂ ਉੱਥੇ ਨਹੀਂ ਜਾਂਦਾ ਸਾਰਾ ਗੰਦ ਆ ਛੱਪੜ ਬਣਾਤਾ ਦਰਾਸਤ ਕਿੰਨੇ ਖੜੇ ਸਾਰੇ ਦਰਾਸਤ ਮੱਚ ਗਏ 10 15 ਕਿੱਲੇ ਕਾਲਜ ਦੀ ਜ਼ਮੀਨ ਆ ਜਿੱਥੇ ਕੋਈ ਗਰਾਊਂਡ ਬਣਨਾ ਸੀ ਕੋਈ ਹੋਰ ਜਗ੍ਹਾ ਬਣਨ ਜਿੱਥੇ ਸੀ ਸੀਵਰੇਜ ਦਾ ਛੱਪੜ ਬਣਾਤਾ ਆਹ ਦਾ ਥੋੜੀ ਸਰਕਾਰ ਦੇ ਹਾਲਾਤ ਆ ਸੋਨ ਨੂੰ ਵੀ 4 ਸਾਲ ਹੋ ਗਏ ਆਇਆਂ ਨੂੰ ਕੋਈ ਹੋ ਗਿਆ ਹੱਲੇ ਮਸਲੇ ਦਾ ਤਾਂ ਜ਼ਰੂਰ ਦੇਖ ਕੇ ਜਾਓ ਉਸ ਟੌਜ ਵਾਲੇ ਉਹ ਦੇਖੋ ਲਾਜ਼ਮੀ ਨੂੰ